ਆ ਦੇਖੋ ਜੀ, ਮੇਰੀ ਗੱਲ ਸੁਣੋ, ਆਪਾਂ ਗੰਢਿਆਂ ਦੇ ਤਾਂ ਦੋ ਆਹ ਟੋਕਰੇ ਭਰ ਲਏ ਗੰਢਿਆਂ ਦੇ। ਮੇਰੀ ਗੱਲ ਸੁਣੋ, ਇੱਕ ਤੁਸੀਂ ਚੱਕ ਲਿਓ, ਇੱਕ ਮੈਂ ਚੱਕ ਲੂੰਗੀ, ਬੋਚਕ ਦੇਣੇ ਨੰਗ। ਚਲੋ, ਅਰੂਸ਼ਾ ਚਾਚੀ ਨੂੰ ਜਮੀ ਨਾ ਪਤਾ ਲੱਗ ਜੇ ਤਾਂ ਬਾਹਲਾ ਹੀ ਖਰਾਬ, ਆਪਾਂ ਨੂੰ ਇੱਕ ਗੰਢਾ ਨਹੀਂ ਚੱਕਣ ਦੇਣਾ। ਸਿਮੋ, ਆਪਾਂ ਨੂੰ ਘਰ ਸਮਾ ਕੇ ਗਏ ਨੇ। ਮੇਰੀ ਗੱਲ ਸੁਣ, ਐ ਕਾਹਨੂੰ ਕਰਦੀ ਆਂ? ਜੇ ਕਿਸੇ ਨੇ ਦੇਖ ਲਿਆ ਨਾ, ਚੁਗਲੀ ਕਰਤੀ, ਆਪਣਾ ਦੋਵਾਂ ਦਾ ਕਰੂੰਡਾ ਹੋ ਜੀ, ਨਾਲੇ ਬੇਇੱਜ਼ਤੀ ਕਰਨਗੇ, ਨਾਲੇ ਪਤਾ ਨਹੀਂ ਕਿੰਨੇ ਕ ਪੈਸੇ ਭਰਾਉਣਗੇ। ਮੇਰੀ ਗੱਲ ਸੁਣ, ਚਾਚੀ ਆ ਜੂਗੀ, ਉਹਨੂੰ ਪੁੱਛ ਲਾਂਗੇ, ਆਥਣ ਤਾਈਂ ਤਾਂ ਆ ਹੀ ਜਾਣਗੇ ਅੱਜ। ਵੀ ਆਹੋ ਆਹੋ ਪੁੱਤ, ਤੋਰ ਲਿਆ ਹੁਣ ਆ ਵੀ ਨਵਾਂ ਕੰਮ ਤੁਸੀਂ ਚੋਰੀ ਦਾ। ਮੈਂ ਆ ਖੜੀ ਆਂ ਓਹਲੇ ਚ ਦੇਖੀ ਜਾਨੀ ਆਂ, ਤੁਹਾਨੂੰ ਘੰਟਾ ਹੋ ਗਿਆ, ਕੀ ਕਰੀ ਜਾਂਦੇ ਵੇ ਤੁਸੀਂ? ਆ ਦੋ ਟੋਕਰੇ ਜੇ ਕਾਹਤੋਂ ਭਰੇ ਨੇ? ਉਹ ਕਰਾਤਾ ਉਹੀ ਕੰਮ, ਆ ਗਈ ਚਾਚੀ, ਦੇਖ ਲੈ ਹੁਣ, ਨਾਲੇ ਤਾਂ ਬੇਇੱਜ਼ਤੀ ਕਰੂਗੀ। ਬਹਾਨਾ ਮਾਰ ਕੋਈ ਬਹਾਨਾ, ਮੈਨੂੰ ਜੇ ਨੀ ਲੱਗਦਾ ਵੀ ਜੇ ਇੱਥੇ ਖੜੀ ਨੇ ਸੁਣ ਲਿਆ ਹੋਇਆ, ਆਪਣਾ ਹੁਣੀ ਕਰੂੰਡਾ ਕਰੂ ਇਹ। ਬੇ ਕਾਹਨੂੰ ਡਰੀ ਜਾਂਦਾ, ਮੈਂ ਕਰਦੀ ਆਂ ਗੱਲ ਉਹਦੇ ਨਾਲ। ਨੀ ਚਾਚੀ, ਆ ਗਈ ਨੀ ਤੂੰ? ਇਹ ਤਾਂ ਨਾ ਬੱਦਲ ਜੇ ਹੋ ਰਹੇ ਸੀ, ਮੈਂ ਕਿਹਾ ਵਾਸੜ ਪਊ, ਇਹ ਖਰਾਬ ਹੋ ਜਾਣਗੇ, ਢੇਰੀ ਜੀ ਕਰਦੇ ਸੀ ਉਹ ਪਰਾਂ ਜੇ ਲਿਜਾ ਕੇ। ਨਹੀਂ, ਮੈਨੂੰ ਲੱਗਦਾ ਨਹੀਂ ਪੁੱਤ ਵੀ ਤੁਸੀਂ ਇਹਨਾਂ ਨੂੰ ਢੇਰੀ ਕਰੋਗੀਆਂ, ਮੈਨੂੰ ਤਾਂ ਐਂ ਲੱਗਦਾ ਸੀ ਸੁੱਖੇ ਨੂੰ ਚੁਕਾਉਣ ਦੀਆਂ ਤਿਆਰੀਆਂ 'ਚ ਸੀ ਤੂੰ। ਬੂ ਨੀ ਚਾਚੀ, ਤੂੰ ਸਾਡਾ ਨਾਂ ਸਿੱਧੀ ਲੈ ਤਾਂ ਨੀ ਤੂੰ ਬਹਿ ਜੇ ਤੇਰਾ ਵੇੜ, ਨਾਲੇ ਤਾਂ ਸਾਰਾ ਘਰ ਸਾਂਭਿਆ ਨੀ ਚਾਚੀ।